ਪੰਜਾਬੀ ਰਿਸ਼ਤੇ ਦੇਖ ਰਹੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਨਵੇਂ ਰਿਸ਼ਤੇ ਮੁੰਡੇ ਤੇ ਕੁੜੀਆਂ ਦੇ। ਵੀਡੀਓ ਨੂੰ ਐਂਡ ਤੱਕ ਜਰੂਰ ਪੂਰਾ ਦੇਖਿਓ, ਕਿਉਂਕਿ ਵੀਡੀਓ ਦੇ ਐਂਡ ਤੱਕ ਵੀ ਆਪਾਂ ਕੁੜੀਆਂ ਦੇ ਰਿਸ਼ਤੇ ਰੱਖੇ ਨੇ ਜੀ। ਸੋ ਜਾਂਚ ਪੜਤਾਲ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ ਜੀ। ਪਹਿਲਾ ਰਿਸ਼ਤਾ ਆਪਣੇ ਕੋਲ ਆਇਆ ਜੀ, ਮੁੰਡੇ ਦਾ ਨਾਮ ਨਵਪ੍ਰੀਤ ਸਿੰਘ ਹੈ, ਪਤਾ ਚਾਰ ਖੰਭਾਂ ਚੌਕ, ਤਰਨਤਾਰਨ ਸਾਹਿਬ। ਕਾਸਟ ਮੁੰਡੇ ਦੀ ਰਾਮਗੜ੍ਹੀਆ ਹੈ ਜੀ ਤੇ ਉਮਰ ਬਾਰਾਂ ਛੇ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ। ਕੱਦ ਪੰਜ ਫੁੱਟ ਪੰਜ ਇੰਚ ਹੈ ਜੀ ਤੇ ਪੜ੍ਹਾਈ ਕਰੀ ਹੈ ਮੁੰਡੇ ਨੇ certificate ਤਿੰਨ ਐਂਡ ਚਾਰ in hospitality and management and advice, diploma in hospitality, Front Gordon Institute of Geelong। ਭੈਣਾਂ ਦੋ ਨੇ ਜੀ ਮੁੰਡੇ ਦੀਆਂ, ਮੈਰਿਡ ਨੇ, ਇੱਕ ਆਸਟ੍ਰੇਲੀਆ ਦੇ ਵਿੱਚ ਸੈਟਲ ਹੈ। ਭਰਾ ਦਾ ਆਪਣਾ ਬਿਜ਼ਨਸ ਹੈ ਜੀ। ਪਿਤਾ ਸੁਰਿੰਦਰ ਸਿੰਘ। ਕੰਮਕਾਰ ਹੈ ਜੀ ਮੁੰਡੇ ਦਾ ਆਪਣਾ ਕੰਮਕਾਰ ਹੈ ਤਰਨਤਾਰਨ ਸਾਹਿਬ ਦੇ ਵਿੱਚ, working as a income tax and G S T consultant and immigration consultant। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ, ਘਰੇਲੂ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ ਜੀ ਕੁੜੀ, ਪਰ ਬਿਨਾਂ ਬੱਚੇ ਤੋਂ ਹੋਵੇ। ਸੋ ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਵੀ ਲੜਕੇ ਦਾ ਹੈ ਜੀ, ਨਾਮ ਸਿੰਘ, ਅੰਮ੍ਰਿਤਧਾਰੀ ਲੜਕਾ ਹੈ, ਪਤਾ ਬਰਨਾਲਾ ਸ਼ਹਿਰ ਤੋਂ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਧਾਲੀਵਾਲ ਹੈ ਜੀ ਤੇ ਉਮਰ ਬਾਰਾਂ ਸੱਤ ਦੋ ਹਜ਼ਾਰ ਦੋ ਦੇ ਵਿੱਚ ਮੁੰਡੇ ਦਾ ਜਨਮ ਹੈ। ਪੜ੍ਹਾਈ ਕਰੀ ਹੈ ਜੀ ਮੁੰਡੇ ਨੇ ਬੀਏ ਸੈਕੰਡ ਈਅਰ। ਭੈਣ ਇਹਨਾਂ ਦੀ ਇੱਕ ਹੈ, ਮਾਤਾ ਪਿਤਾ ਨੇ ਜੀ ਫੈਮਿਲੀ ਦੇ ਵਿੱਚ। ਕੰਮਕਾਰ ਹੈ ਜੀ ਲੜਕਾ ਪੜ੍ਹਾਈ ਦੇ ਨਾਲ ਆਪਣਾ ਵੇਰਕਾ ਡੇਅਰੀ ਦਾ ਕੰਮਕਾਰ ਕਰਦਾ ਜੀ। ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਮੁੰਡੇ ਦੀ। ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਜੱਟ ਸਿੱਖ ਪਰਿਵਾਰ ਦੀ ਹੋਵੇ, ਸੋਹਣੀ ਸੁਨੱਖੀ ਹੋਵੇ ਜੀ, ਪੜ੍ਹੀ ਲਿਖੀ ਹੋਵੇ। ਲੈਣ ਦੇਣ ਦੀ ਪਰਿਵਾਰ ਨੂੰ ਕੋਈ ਮੰਗ ਨਹੀਂ ਜੀ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਜਿਸ ਨਾਲ ਰਿਸ਼ਤਾ ਮੈਚ ਕਰਦਾ ਸਿੱਧੀ ਪਰਿਵਾਰ ਨਾਲ ਗੱਲ ਕਰੋ ਜੀ। ਸੋ ਅਗਲਾ ਰਿਸ਼ਤਾ ਲੜਕੀ ਦਾ ਹੈ ਜੀ, ਨਾਮ ਕੌਰ, ਪਤਾ ਕੋਟਕਪੁਰਾ ਦੀ ਲੜਕੀ ਹੈ। ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ ਜੀ, ਕੱਦ ਪੰਜ ਫੁੱਟ ਦੋ ਇੰਚ ਹੈ। ਕੰਮਕਾਰ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਆ ਤੇ ਸਿਟੀਜ਼ਨਸ਼ਿਪ ਦੀ ਫਾਈਲ ਲੱਗੀ ਹੋਈ ਹੈ। ਅਮਰੀਕਾ ਦਾ ਦਸ ਸਾਲ ਦਾ ਵੀਜ਼ਾ ਲੱਗਿਆ ਹੋਇਆ ਜੀ ਕੁੜੀ ਦਾ। ਸੋ ਮੰਗ ਹੈ ਜੀ ਪਰਿਵਾਰ ਦੀ ਮੁੰਡਾ ਸੋਹਣਾ ਸੁਨੱਖਾ ਹੋਵੇ, ਨਸ਼ੇ ਤੋਂ ਮੁਕਤ ਹੋਵੇ, ਅੱਠ ਤੋਂ ਦਸ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੋਵੇ, ਕੈਨੇਡਾ ਦੇ ਵਿੱਚ ਮੁੰਡਾ ਸੈਟਲ ਹੋਵੇ ਜੀ। ਮਾਲਵੇ ਇਲਾਕੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ ਜੀ। ਪਰਿਵਾਰ ਦਾ ਨੰਬਰ WhatsApp number ਹੈ ਜੀ, ਸੋ WhatsApp ਰਾਹੀਂ ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਲੜਕੇ ਦਾ ਹੈ ਜੀ, ਨਾਮ ਸੰਦੀਪ ਸਿੰਘ, ਪਤਾ ਪਟਿਆਲਾ ਤੋਂ। ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਪੱਚੀ ਸਾਲ। ਪਿਤਾ ਇਹਨਾਂ ਦੇ ਨੌਕਰੀ ਤੋਂ ਰਿਟਾਇਰਡ ਨੇ ਜੀ, ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਮੁੰਡਾ ਆਰਮੀ ਦੇ ਵਿੱਚ ਹੈ, ਗਿਆਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਤੇ ਪਰਿਵਾਰ ਦੀ ਮੰਗ ਹੈ ਜੀ ਕੁੜੀ ਵਧੀਆ ਪਰਿਵਾਰ ਦੀ, ਘਰੇਲੂ ਹੋਵੇ, ਲੈਣ ਦੇਣ ਦੀ ਕੋਈ ਮੰਗ ਨਹੀਂ ਜੀ ਪਰਿਵਾਰ ਦੀ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰੋ।
ਅਗਲਾ ਰਿਸ਼ਤਾ ਹੈ ਜੀ, ਨਾਮ ਹਰਜਿੰਦਰ ਸਿੰਘ, ਜਨਮ ਸਥਾਨ ਫਗਵਾੜਾ ਦੇ ਵਿੱਚ ਮੁੰਡੇ ਦਾ। ਕਾਸਟ ਇਹਨਾਂ ਦੀ ਸੈਣੀ ਹੈ ਜੀ। ਉਮਰ ਬਾਈ ਇੱਕ ਉੱਨੀ ਸੌ ਤਰਾਨਵੇਂ ਦੇ ਵਿੱਚ ਹੈ। ਜਨਮ ਟਾਈਮ ਹੈ ਜੀ ਪੰਜ ਅਠਤਾਲੀ ਪੀ ਐਮ। ਗੋਤ ਮੁੰਡੇ ਦਾ ਬੰਗਾ ਤੇ ਟਾਂਕ ਹੈ। ਕੱਦ ਪੰਜ ਫੁੱਟ ਸੱਤ ਇੰਚ ਹੈ ਜੀ। ਪੜ੍ਹਾਈ ਕਰੀ ਹੈ ਜੀ ਬੀਐਸਸੀ ਕੰਪਿਊਟਰ ਸਾਇੰਸ। ਕੰਮਕਾਰ ਹੈ ਜੀ ਮੁੰਡੇ ਦਾ L T D company Phagwara, designation accounts manager ਹੈ ਜੀ ਮੁੰਡਾ। ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ, ਭੈਣ ਕੋਈ ਨਹੀਂ। ਪਿਤਾ ਇਹਨਾਂ ਦੇ ਗੌਰਮੈਂਟ ਨੌਕਰੀ ਤੋਂ ਰਿਟਾਇਰ ਨੇ ਜੀ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ। ਮੁੰਡਾ ਇਹ ਸ਼ਾਰਟ ਟਾਈਮ ਡਿਵੋਰਸਡ ਹੈ ਜੀ ਤੇ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੁਆਰੀ ਹੋਵੇ, ਭਾਵੇਂ ਤਲਾਕਸ਼ੁਦਾ ਹੋਵੇ, ਤਲਾਕਸ਼ੁਦਾ ਹੋਵੇ ਤਾਂ ਬਿਨਾਂ ਬੱਚੇ ਵਾਲੀ ਹੋਵੇ ਜੀ। ਵੈਸ਼ਨੋ ਹੋਵੇ ਜੀ ਲੜਕੀ ਤੇ ਗ੍ਰੈਜੂਏਸ਼ਨ ਲੜਕੀ ਨੇ ਕਰੀ ਹੋਵੇ, ਸੈਣੀ ਕਾਸਟ ਤੋਂ ਹੋਵੇ। ਸੋ ਜਿਸ ਨਾਲ ਇਹ ਰਿਸ਼ਤਾ ਮੈਚ ਕਰਦਾ ਜੀ, ਸਿੱਧੀ ਪਰਿਵਾਰ ਨਾਲ ਗੱਲਬਾਤ ਕਰੋ। ਅਗਲਾ ਰਿਸ਼ਤਾ ਹੈ ਜੀ, ਨਾਮ ਮੋਨਜੋਤ ਸਿੰਘ, ਪਤਾ ਬਠਿੰਡਾ ਤੋਂ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਗੋਤ ਸੰਧੂ, ਉਮਰ ਪੱਚੀ ਅੱਠ ਉੱਨੀ ਸੌ ਚੁਰਾਨਵੇਂ ਦੇ ਵਿੱਚ ਹੈ ਜੀ। ਕੱਦ ਪੰਜ ਫੁੱਟ ਅੱਠ ਇੰਚ ਹੈ ਜੀ ਮੁੰਡੇ ਦਾ ਤੇ ਮੁੰਡੇ ਨੇ ਪੜ੍ਹਾਈ ਕਰੀ ਹੈ ਜੀ ਬੀਏ ਪਾਸ। ਭੈਣ ਭਰਾ ਕੋਈ ਨਹੀਂ, ਮੁੰਡਾ ਇਕੱਲਾ ਹੈ। ਪਿਤਾ ਦਾ ਨਾਮ ਹੈ ਜਰਨੈਲ ਸਿੰਘ, ਮਾਤਾ ਜਸਵਿੰਦਰ ਕੌਰ। ਮੁੰਡੇ ਦਾ ਕੰਮ ਕਾਰ ਹੈ ਜੀ ਅੱਠ ਕਿੱਲੇ ਮੁੰਡੇ ਨੂੰ ਜ਼ਮੀਨ ਆਉਂਦੀ ਹੈ, ਵਧੀਆ ਖੇਤੀਬਾੜੀ ਦਾ ਕੰਮ ਹੈ, ਘਰ ਪਰਿਵਾਰ ਵਧੀਆ ਜੀ। ਮੰਗ ਹੈ ਜੀ ਪਰਿਵਾਰ ਵੱਲੋਂ ਕੁੜੀ ਪੀਆਰ ਹੋਵੇ ਜਾਂ ਜੌਬ ਕਰਦੀ ਹੋਵੇ, ਕੁੜੀ ਵਧੀਆ ਘਰੇਲੂ ਹੋਵੇ। ਸੋ ਕਾਲੀ ਪੱਟੀ 'ਚ ਪਰਿਵਾਰ ਦਾ ਨੰਬਰ ਹੈ ਜੀ, ਬਾਕੀ ਦੀ ਜਾਣਕਾਰੀ ਤੁਸੀਂ ਪਰਿਵਾਰ ਨਾਲ ਗੱਲ ਕਰਕੇ ਲੈ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ, ਨਾਮ ਸਿੰਘ, ਪਤਾ ਮੋਗਾ ਦਾ ਲੜਕਾ ਹੈ, ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ, ਉਮਰ ਚਾਰ ਛੇ ਉੱਨੀ ਸੌ ਪਚਾਨਵੇਂ ਦੇ ਵਿੱਚ ਹੈ, ਕੱਦ ਪੰਜ ਫੁੱਟ ਸੱਤ ਇੰਚ, ਭੈਣ ਮੁੰਡੇ ਦੀ ਇੱਕ ਹੈ ਜੀ, ਕੈਨੇਡਾ ਦੇ ਵਿੱਚ ਪੀਆਰ ਹੈ। ਪਿਤਾ ਇਹਨਾਂ ਦੇ ਐਕਸਪਾਇਰ ਨੇ ਜੀ, ਮਾਤਾ ਬੁਟੀਕ ਤੇ ਪਾਰਲਰ ਦਾ ਕੰਮ ਕਰਦੇ ਨੇ। ਸੋ ਮੁੰਡੇ ਦਾ ਕੰਮ ਕਾਰ ਹੈ ਜੀ ਕੰਪਿਊਟਰ ਆਪਰੇਟਰ ਐਂਡ ਪੰਜਾਬ ਸੇਵਾ ਕੇਂਦਰ and part time L I C agent ਦੀ ਮੁੰਡਾ ਨੌਕਰੀ ਕਰਦਾ ਹੈ ਜੀ। ਵਧੀਆ ਸ਼ਹਿਰੀ ਪ੍ਰਾਪਰਟੀ ਹੈ ਜੀ ਮੁੰਡੇ ਦੇ ਕੋਲ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਵਧੀਆ ਪਰਿਵਾਰ ਦੀ ਹੋਵੇ ਜੀ, ਘਰੇਲੂ ਹੋਵੇ, ਕੈਨੇਡਾ ਦੀ ਪੀਆਰ ਹੋਵੇ, ਜਾਤੀ ਬੰਧਨ ਕੋਈ ਨਹੀਂ। ਕਾਲੀ ਪੱਟੀ 'ਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ ਜੀ, ਜਿਸ ਨਾਲ ਰਿਸ਼ਤਾ ਮੈਚ ਕਰਦਾ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਜਿੰਨੇ ਵੀ ਰਿਸ਼ਤੇ ਦਿੱਤੇ ਗਏ ਨੇ ਜੀ, ਸਾਰੇ ਪਰਿਵਾਰਾਂ ਦੇ ਨੰਬਰ ਸਮੇਤ ਨੇ। ਹਰ ਇੱਕ ਐਡ ਦੇ ਵਿੱਚ ਕਾਲੀ ਪੱਟੀ ਦੇ ਨਾਲ ਜੋ ਨੰਬਰ ਹੈ ਜੀ, ਉਹ ਪਰਿਵਾਰ ਦਾ ਹੁੰਦਾ ਹੈ। ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ, ਤੁਹਾਨੂੰ ਕੋਈ ਰਿਸ਼ਤਾ ਪਸੰਦ ਆਉਂਦਾ ਤਾਂ ਤੁਸੀਂ ਸਿੱਧੀ ਪਰਿਵਾਰ ਦੇ ਨਾਲ ਗੱਲ ਕਰੋ ਜੀ। ਹਰ ਇੱਕ ਜਾਤ ਤੇ ਹਰ ਇੱਕ ਏਰੀਏ ਦਾ ਰਿਸ਼ਤਾ ਆਪਣੇ ਪੇਜ ਦੇ ਉੱਪਰ ਹੈ ਜੀ। ਤੁਸੀਂ ਹਰ ਇੱਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ, ਪੁੱਛਗਿੱਛ ਕਰੋ, ਉਸ ਤੋਂ ਬਾਅਦ ਹੀ ਆਪਣੇ ਰਿਸ਼ਤੇ ਪੱਕੇ ਕਰੋ। ਸੋ ਨਵੇਂ ਰਿਸ਼ਤਿਆਂ ਲਈ ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰੋ। ਤੁਸੀਂ ਵੀ ਆਪਣੇ ਫੋਨ ਨੰਬਰ ਸਮੇਤ ਸਾਡੇ ਚੈਨਲ ਤੇ ਐਡ ਲਗਵਾ ਸਕਦੇ ਹੋ ਜੀ। ਐਡ ਲਗਵਾਉਣ ਦੇ ਲਈ ਪੀਲੀ ਪੱਟੀ ਦੇ ਵਿੱਚ ਜੋ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ 'ਚ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।